ਪੰਜਾਬ ਸਰਕਾਰ ਦੇ ਸਿੱਖਿਆ ਵਿਭਾਗ ਦੇ ਅਧੀਨ ਕੰਮ ਕਰਦੇ ਡਾਇਰੈਕਟਰ ਐੱਸਸੀਈਆਰਟੀ ਵੱਲੋਂ 2025-27 D.El.ED ਦੇ ਸੈਸ਼ਨ ਲਈ ਕਾਲ ਕੀਤੀ ਗਈ ਹੈ। ਸੋ ਆਓ ਅੱਜ ਇਸ ਬਾਰੇ ਗੱਲ ਕਰਦੇ ਹਾਂ। ਇਸ ਚੈਨਲ ਤੇ ਦਿੱਤੀ ਜਾਂਦੀ ਇਨਫੋਰਮੇਸ਼ਨ ਨੂੰ ਸਾਂਝੀ ਕਰਿਓ। 2025-27 D.El.ED, ਜਿਸ ਨੂੰ ਪਹਿਲਾਂ JBT ਫਿਰ ETT ਕਿਹਾ ਜਾਂਦਾ ਸੀਗਾ, ਹੁਣ ਇਸ ਦਾ ਨਾਮ ਬਦਲ ਕੇ D.El.ED ਕਰ ਦਿੱਤਾ ਗਿਆ ਹੈ। ਸੋ ਜਿਹੜੇ ਵਿਦਿਆਰਥੀ ਜਿਨ੍ਹਾਂ ਨੇ ਗ੍ਰੈਜੂਏਸ਼ਨ ਕੀਤੀ ਹੋਈ ਹੈ, D.El.ED ਕਰਨਾ ਚਾਹੁੰਦੇ ਨੇ, ਉਹ ਆਨਲਾਈਨ ਅਪਲਾਈ ਕਰ ਸਕਦੇ ਨੇ। ਆਨਲਾਈਨ ਅਪਲਾਈ ਰਜਿਸਟ੍ਰੇਸ਼ਨ ਫਾਈਲਿੰਗ ਕਰਨ ਦੀ ਤਾਰੀਖ 28/8/2025 ਤੋਂ 8/9/2025 ਹੈ। ਇਸ ਦੇ ਦੌਰਾਨ ਸਾਰੇ ਚਾਹਵਾਨ ਉਮੀਦਵਾਰ ਅਪਲਾਈ ਕਰ ਸਕਦੇ ਹਨ। ਇਸ ਤੋਂ ਬਾਅਦ ਪ੍ਰੀਖਿਆ ਦੀ ਮਿਤੀ 21/9/25, 21/9/25 ਨੂੰ ਪ੍ਰੀਖਿਆ ਹੋਵੇਗੀ ਤੇ ਇਸ ਦੇ ਸੰਬੰਧ ਦੇ ਵਿੱਚ ਜਨਰਲ, EBS ਦੀ ਫੀਸ 1350 ਰੁਪਏ ਅਤੇ ਅੰਗਹੀਣ ਅਤੇ SC category ਦੀ ਫੀਸ 750 ਰੁਪਏ। ਐਕਸ ਸਰਵਿਸਮੈਨ ਤੋਂ ਕੋਈ ਫੀਸ ਨਹੀਂ ਲਈ ਜਾਵੇਗੀ। ਇਸ ਪ੍ਰਵੇਸ਼ ਪ੍ਰੀਖਿਆ ਉਮੀਦਵਾਰਾਂ ਦੇ ਮੈਰਿਟ ਦੇ ਆਧਾਰ ਤੇ ਕਾਉਂਸਲਿੰਗ ਦੀ ਜਾਣਕਾਰੀ ਵਿਭਾਗ ਦੀ ਵੈਬਸਾਈਟ ਤੇ ਦਿੱਤੀ ਜਾਵੇਗੀ। ਸੋ ਵਿਭਾਗ ਦੀ ਵੈਬਸਾਈਟ ਚੈੱਕ ਕਰਨ ਲਈ ਮੈਂ ਬਾਅਦ ਦੇ ਵਿੱਚ ਉਸ ਅਟੈਚ ਕਰਾਂਗਾ, ਉਸ ਤੇ ਤੁਸੀਂ ਵੈਬਸਾਈਟ ਦੇਖ ਸਕਦੇ ਹੋ। ਇੱਕ ਗੱਲ ਜ਼ਰੂਰੀ ਹੈ, BA ਜਾਂ ਇਸ ਦੀ ਬਰਾਬਰ ਦੇ ਵਿਦਿਆਰਥੀ ਹੀ, ਪ੍ਰੀਖਿਆਰਥੀ ਹੀ ਇਸ ਐਗਜ਼ਾਮ ਵਿੱਚ ਬੈਠ ਸਕਦੇ ਹਨ। 10ਵੀਂ ਦੇ ਲੈਵਲ ਤੇ, ਇਹ ਬੜੀ ਜ਼ਰੂਰੀ ਨੋਟ ਕਰਨ ਵਾਲੀ ਗੱਲ ਹੈ, 10ਵੀਂ ਦੇ ਲੈਵਲ ਤੇ ਪੰਜਾਬੀ, ਅੰਗਰੇਜ਼ੀ, ਹਿੰਦੀ ਤਿੰਨੇ ਭਾਸ਼ਾਵਾਂ ਦੇ ਵਿੱਚ ਕੈਂਡੀਡੇਟ ਪਾਸ ਹੋਣੇ ਚਾਹੀਦੇ ਆ। ਇਸ ਤੋਂ ਇਲਾਵਾ ਮੈਥ, ਸਾਇੰਸ ਔਰ ਸੋਸ਼ਲ ਸਾਇੰਸ, ਇਹਨਾਂ ਵਿੱਚ ਵੀ ਤਿੰਨਾਂ ਵਿੱਚ ਪਾਸ ਹੋਣਾ ਲਾਜ਼ਮੀ ਹੈ। ਜੇ ਕੋਈ ਡੇਟਾਂ ਦੀ ਚੇਂਜ ਆਵੇਗੀ ਤਾਂ ਵਿਭਾਗ ਦੀ ਵੈਬਸਾਈਟ www.ssapunjab.org ਤੇ ਮਿਤੀਆਂ ਦੱਸੀਆਂ ਜਾਣਗੀਆਂ। ਸੋ ਵਿਭਾਗ ਦੀ ਇਸ ਵੈਬਸਾਈਟ www.ssapunjab.org ਨੂੰ ਚੈੱਕ ਕਰਦੇ ਰਹਿਣਾ। ਫਿਰ ਮੈਂ ਇੱਕ ਵਾਰੀ ਦੱਸ ਦਿਆਂ, D.El.ED ਦੀ ਇਹ ਐਡਮਿਸ਼ਨ 2025-27 ਲਈ ਚਾਲੂ ਹੋ ਚੁੱਕੀ ਹੈ। ਪਹਿਲਾਂ ਦਿੱਤੇ ਅਨੁਸਾਰ ਸਾਰੇ ਪ੍ਰੀਖਿਆਰਥੀ ਜਾਂ ਚਾਹਵਾਨ ਕੈਂਡੀਡੇਟ ਅਪਲਾਈ ਕਰ ਸਕਦੇ ਆ। ਕਾਉਂਸਲਿੰਗ, ਜੋ ਪਾਸ ਕੈਂਡੀਡੇਟ ਹੋਣਗੇ, ਉਹਨਾਂ ਦੀ ਬਾਅਦ ਦੇ ਵਿੱਚ ਕਾਉਂਸਲਿੰਗ ਹੋਵੇਗੀ। ਉਸ ਤੋਂ ਬਾਅਦ ਮੈਰਿਟ ਦੇ ਆਧਾਰ ਤੇ ਇਹਨਾਂ ਦੀ ਇਸ ਕੋਰਸ ਲਈ ਸਿਲੈਕਸ਼ਨ ਹੋਵੇਗੀ।